ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਸ ਵੀਡੀਓ ਵਿੱਚ ਤੁਸੀਂ ਜਾਣੋਗੇ ਕਿਵੇਂ ਕੈਨੇਡਾ ਵਿੱਚ ਬੂਟ ਪੋਲਿਸ਼ ਕਰਦਾ ਨੌਜਵਾਨ ਅੱਜ ਬਣ ਗਿਆ CEO। ਇਹ ਕਹਾਣੀ ਇੱਕ ਨੌਜਵਾਨ ਦੀ ਹੈ ਜਿਸ ਨੇ ਬਚਪਨ ਤੋਂ ਹੀ ਆਪਣੇ ਵੱਡੇ ਸੁਪਨੇ ਦਾ ਪਿੱਛਾ ਕਰਨ ਦਾ ਫੈਸਲਾ ਕਰ ਲਿਆ ਸੀ। ਉਸ ਦੇ ਪਿਤਾ ਇੱਕ ਛੋਟੇ ਜਿਹੇ ਆਮ ਮੁਲਾਜ਼ਮ ਸਨ, ਪਰ ਉਸ ਨੌਜਵਾਨ ਦੇ ਮਨ ਵਿੱਚ ਹਮੇਸ਼ਾ ਵੱਡਾ ਬਣਨ ਦੀ ਲਾਲਸਾ ਸੀ। ਉਹ ਕਦੇ ਹਾਰ ਨਹੀਂ ਮੰਨਿਆ। ਭਾਵੇਂ ਹਥਿਆਰ ਨਾ ਸਨ, ਪਰ ਹੌਸਲੇ ਦੀ ਲੱਕੜੀ ਕਦੇ ਟੁੱਟਣ ਨਹੀਂ ਦਿੱਤੀ। ਜਦੋਂ ਉਹ 18 ਸਾਲ ਦੀ ਉਮਰ ਵਿੱਚ ਕੈਨੇਡਾ ਪਹੁੰਚਿਆ, ਤਾਂ ਉਸਨੇ ਚਮੜੇ ਦੀਆਂ ਜੁੱਤੀਆਂ ਨੂੰ ਚਮਕਾ ਕੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਹਰ ਸਵੇਰ ਉਹ ਅੰਧੇਰੇ ਵਿੱਚ ਸੜਕ ਤੇ ਖੜ੍ਹਾ ਹੁੰਦਾ, ਸਾਬਣ ਲਾਉਂਦਾ ਅਤੇ ਲੋਕਾਂ ਦੀਆਂ ਜੁੱਤੀਆਂ ਨੂੰ ਚਮਕਾਉਂਦਾ। ਕਈ ਵਾਰ ਉਹ ਭੁੱਖ ਨਾਲ ਦਿਨ ਕੱਟਦਾ, ਪਰ ਸੁਪਨਿਆਂ ਵੱਲ ਉਸ ਦਾ ਯਕੀਨ ਕਦੇ ਨਹੀਂ ਡੋਲਿਆ। ਉਸ ਦੇ ਦਿਨ ਮਿਹਨਤ ਅਤੇ ਸਿੱਖਣ ਵਾਲੇ ਸਨ। ਕੈਨੇਡਾ ਦੀ ਹਕੀਕਤ ਨੇ ਉਸ ਦੇ ਮਨ ਵਿੱਚ ਅਜਿਹੀ ਲਗਨ ਜਗਾਈ ਜੋ ਹਰ ਕਿਸੇ ਵਿੱਚ ਨਹੀਂ ਹੁੰਦੀ। ਜੁੱਤੀਆਂ ਚਮਕਾਉਂਦੇ ਹੋਏ ਉਹ ਲੋਕਾਂ ਨਾਲ ਗੱਲਾਂ ਕਰਦਾ, ਉਹਨਾਂ ਦੀਆਂ ਕਹਾਣੀਆਂ ਸੁਣਦਾ ਤੇ ਉਹਨਾਂ ਦੀਆਂ ਮੁਸ਼ਕਲਾਂ ਨਾਲ ਸਾਂਝ ਪਾਉਂਦਾ। ਹਰ ਰਾਤ ਦੀ ਥਕਾਵਟ ਦੇ ਬਾਵਜੂਦ ਉਹ ਆਪਣੇ ਸੁਪਨੇ ਲਈ ਜ਼ਿੰਦਗੀ ਨੂੰ ਪੋਲਿਸ਼ ਕਰ ਰਿਹਾ ਸੀ। ਕਦੇ ਬਰਫ਼, ਕਦੇ ਧੁੱਪ, ਪਰ ਉਸ ਦਾ ਜਜ਼ਬਾ ਅਟੁੱਟ ਸੀ। ਉਹ ਹਰ ਇੱਕ ਜੁੱਤੀ ਵਿੱਚ ਆਪਣਾ ਸੰਸਕਾਰ ਵੰਡਦਾ ਸੀ। ਜਦੋਂ ਥੋੜ੍ਹੀ ਕਮਾਈ ਹੋਈ ਤਾਂ ਇੱਕ ਕਮਰਾ ਕਿਰਾਏ ਤੇ ਲਿਆ ਜਿੱਥੇ ਉਹ ਸੁਪਨੇ ਬੁਣ ਸਕੇ। ਰਾਤ ਨੂੰ ਚਾਨਣੀ ਵਿੱਚ ਬੈਠ ਕੇ ਆਪਣੀ ਅਗਲੀ ਯੋਜਨਾ ਬਣਾਉਂਦਾ। ਉਸ ਨੂੰ ਪਤਾ ਸੀ ਕਿ ਸਿਰਫ ਬੂਟ ਪੋਲਿਸ਼ ਨਾਲ ਕਾਮਯਾਬੀ ਨਹੀਂ ਮਿਲਣੀ। ਉਸ ਨੇ ਨਵਾਂ ਬ੍ਰਾਂਡ ਬਣਾਉਣ ਦਾ ਸੋਚਿਆ, ਜਿੱਥੇ ਚਮਕ ਸਿਰਫ ਜੁੱਤੀਆਂ ਦੀ ਨਹੀਂ, ਸੇਵਾ ਅਤੇ ਗਾਹਕ ਦੇ ਅਨੁਭਵ ਦੀ ਵੀ ਹੋਵੇ। ਉਸਨੇ ਖੁਦ ਨੂੰ ਖੂਬ ਸਿਖਾਇਆ, ਕਈ ਕੋਰਸ ਕੀਤੇ, ਬਿਜ਼ਨਸ ਅਤੇ ਮਾਰਕੀਟ ਦੀ ਸਮਝ ਬਣਾਈ। ਰਾਤਾਂ ਪੜ੍ਹਾਈ, ਦਿਨ ਮਿਹਨਤ। ਉਸ ਦੇ ਦਿਲ ਅਤੇ ਦਿਮਾਗ ਦੋਵਾਂ ਤਿਆਰ ਹੋ ਗਏ। ਹਰ ਸਵੇਰ ਉਹ ਸੁਪਨੇ ਦੀ ਚਮਕ ਨਾਲ ਉੱਠਦਾ, ਜੁੱਤੀਆਂ ਚਮਕਾਉਂਦਾ, ਫਿਰ ਲੈਪਟਾਪ ਤੇ ਨਵੀਆਂ ਯੋਜਨਾਵਾਂ ਬਣਾਉਂਦਾ, ਗਾਹਕਾਂ ਤੋਂ ਫੀਡਬੈਕ ਲੈਂਦਾ। ਕਈ ਵਾਰੀ ਸਮੱਸਿਆਵਾਂ ਆਈਆਂ, ਪਰ ਉਸ ਦਾ ਹੌਸਲਾ ਕਦੇ ਨਹੀਂ ਡਿੱਗਿਆ। ਕੁਝ ਸਾਲਾਂ ਬਾਅਦ ਜਦੋਂ ਉਹ CEO ਬਣ ਗਿਆ, ਉਸ ਦਾ ਬ੍ਰਾਂਡ ਸਥਾਪਿਤ ਹੋ ਚੁੱਕਾ ਸੀ। ਕਈ ਦੁਕਾਨਾਂ ਨੇ ਉਸ ਦਾ ਲੋਗੋ ਲਾਇਆ, ਆਨਲਾਈਨ ਮੰਗ ਵਧੀ, ਨਵੇਂ ਸ਼ਹਿਰਾਂ ਵਿੱਚ ਸੇਵਾ ਦੀ ਸ਼ੁਰੂਆਤ ਹੋਈ। ਹੁਣ ਉਹ ਸਿਰਫ ਜੁੱਤੀਆਂ ਨਹੀਂ ਚਮਕਾਉਂਦਾ, ਸਗੋਂ ਲੋਕਾਂ ਦੀਆਂ ਕਹਾਣੀਆਂ ਨੂੰ ਵੀ। ਹਰੇਕ ਜੁੱਤੀ ਦੇ ਰੂਪ ਵਿੱਚ ਇੱਕ ਅਨੁਭਵ ਸਮੇਟਦਾ। ਉਸ ਦੀ ਐਪ ਉੱਤੇ ਗਾਹਕਾਂ ਦੀਆਂ ਹਾਸ਼ੀਆਂ ਸਾਬਤ ਕਰਦੀਆਂ ਹਨ ਕਿ ਸੁਪਨੇ ਸੱਚ ਹੋ ਸਕਦੇ ਹਨ। ਅਗਲਾ ਪੜਾਅ ਸੀ ਇੱਕ ਡਿਜੀਟਲ ਪਲੇਟਫਾਰਮ ਜਿੱਥੇ ਲੋਕ ਆਪਣੇ ਜੁੱਤੀਆਂ ਦੇ ਮਾਡਲ, ਨੰਬਰ ਅਤੇ ਲਾਈਫ ਸਟਾਈਲ ਮੁਤਾਬਕ ਸੇਵਾ ਬੁੱਕ ਕਰ ਸਕਣ। ਉਸਨੇ ਕੋਡ ਸਿੱਖਣਾ ਸ਼ੁਰੂ ਕੀਤਾ, ਕਾਨਫਰੰਸਾਂ 'ਚ ਹਿੱਸਾ ਲਿਆ, ਐਪ ਬਣਾਈ, ਬਿਜ਼ਨਸ ਮਾਡਲ ਤਿਆਰ ਕੀਤਾ।
ਅੱਜ ਉਹ ਆਪਣੇ ਆਪ ਨੂੰ CEO ਵਜੋਂ ਪੇਸ਼ ਕਰਦਾ ਹੈ, ਜਿਸ ਦੀ ਕੰਪਨੀ ਸਿਰਫ ਬੂਟ ਪੋਲਿਸ਼ ਹੀ ਨਹੀਂ, ਸਗੋਂ ਪੂਰਾ ਫੈਸ਼ਨ ਕੇਅਰ ਹੱਲ ਦਿੰਦੀ ਹੈ। ਉਸ ਦਾ ਸਫ਼ਰ ਸਿਖਾਉਂਦਾ ਹੈ ਕਿ ਹੌਸਲਾ, ਲਗਨ ਅਤੇ ਰਾਤਾਂ ਦੀ ਤਿਆਰੀ ਹੀ ਸਭ ਤੋਂ ਵੱਡਾ ਖਜ਼ਾਨਾ ਹਨ। ਫੇਲ ਹੋਣਾ ਇੱਕ ਰਾਹ ਸੀ, ਹਾਰ ਨਹੀਂ। ਉਹ ਆਪਣੇ ਸਟਾਫ 'ਚ ਉਹਨਾਂ ਲੋਕਾਂ ਨੂੰ ਵੀ ਸ਼ਾਮਲ ਕਰਦਾ ਜੋ ਪਹਿਲਾਂ ਗਾਹਕ ਸਨ, ਹੁਣ ਉਹ ਵੀ ਆਪਣੇ ਹੱਕ ਦੀ ਕਮਾਈ ਕਰ ਰਹੇ ਹਨ। ਉਹ ਹਰ ਨਵੇਂ ਵਿਅਕਤੀ ਨੂੰ ਕਹਿੰਦਾ, ਜਿੱਥੇ ਵੀ ਸ਼ੁਰੂ ਕਰੋ, ਆਪਣੇ ਕੰਮ ਨਾਲ ਇੰਨਾ ਪਿਆਰ ਕਰੋ ਜਿਵੇਂ ਇਹ ਤੁਹਾਡੀ ਜ਼ਿੰਦਗੀ ਦਾ ਇੱਕ ਅੰਸ਼ ਹੋਵੇ। ਅੱਜ ਜਦੋਂ ਤੁਸੀਂ ਉਸ ਦੀ ਕੰਪਨੀ ਦੇ ਉਤਪਾਦਾਂ ਨੂੰ ਵੇਖਦੇ ਹੋ, ਤਾਂ ਹਰੇਕ ਉਤਪਾਦ ਤੇ ਉਸ ਦਾ ਲੋਗੋ ਤੇ ਕਹਾਣੀ ਲਿਖੀ ਹੁੰਦੀ ਹੈ, ਜੋ ਦੱਸਦੀ ਹੈ ਕਿ ਸੁਪਨੇ ਨੂੰ ਹਕੀਕਤ ਬਣਾਉਣ ਲਈ ਮਿਹਨਤ, ਲਗਨ ਅਤੇ ਵਿਸ਼ਵਾਸ ਦੀ ਬੁਨਿਆਦ ਰੱਖਣੀ ਪੈਂਦੀ ਹੈ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।